ਜੈਤਸਰੀ ਮਹੱਲਾ ਪੰਜਵਾ। ਚਾਤ੍ਰਿਕ ਚਿਤਵਤ ਬਰਸਤ ਮੇਹ।
ਕਹਿੰਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਦਾ ਪਿਆਰ, ਆਪ ਦੇ ਨਾਲ ਪਿਆਰ ਸਾਡਾ ਇੰਨਾ ਹੈ, ਚਾਤ੍ਰਿਕ ਚਿਤਵਤ ਬਰਸਤ ਮੇਹ। ਜਿਸ ਪ੍ਰਕਾਰ ਚਾਤ੍ਰਿਕ ਬੰਬੀਹਾ ਮੇਹ ਨਾਮ ਬੱਦਲ ਦਾ ਹੁੰਦਾ ਹੈ, ਜਿਸ ਵੇਲੇ ਬੱਦਲ ਬਰਸਦਾ ਹੈ ਉਹ ਚਿੱਤ ਵੇਖਦਾ ਰਹਿੰਦਾ ਕਿ ਕਦੋਂ ਬੱਦਲ ਵਰੇ, ਉਹਦੇ 'ਚੋਂ ਸ਼ਾਂਤੀ ਬੂੰਦ ਦੀ ਮੈਨੂੰ ਪ੍ਰਾਪਤੀ ਹੋਵੇ। ਇਵੇਂ ਸਤਿਗੁਰੂ ਅਕਾਲ ਪੁਰਖ ਆਪ ਬੱਦਲ ਦੀ ਨਿਆਈ ਹੋ, ਸਾਡਾ ਚਿੱਤ ਬੰਬੀਹੇ ਦੀ ਨਿਆਈ ਚਿਤਵਾ ਦੇਖਦਾ ਰਹਿੰਦਾ ਹੈ ਕਦੋਂ ਨਾਮ ਰੂਪੀ ਵਰਖਾ ਕਰੋ, ਸਾਨੂੰ ਸ਼ਾਂਤੀ ਰੂਪ ਸ਼ਾਂਤੀ ਬੂੰਦ ਪ੍ਰਾਪਤ ਹੋਵੇ ਦਰਸ਼ਨਾਂ ਦੀ।
ਕਿਰਪਾ ਸਿੰਧ ਕਰਨਾ ਪ੍ਰਭ ਧਾਰਹੁ।
ਹੇ ਕਿਰਪਾ ਦੇ ਸਮੁੰਦਰ ਪ੍ਰਭੂ ਅਕਾਲ ਪੁਰਖ ਰਾਖਕ, ਆਪ ਕਿਰਪਾ ਦ੍ਰਿਸ਼ਟੀ ਸਾਡੇ ਤੇ ਕਰੋ।
ਹਰ ਪ੍ਰੇਮ ਭਗਤ ਕੋ ਨੇਹ।
ਹੇ ਕਰਤਾਰ, ਸਾਨੂੰ ਪ੍ਰੇਮਾ ਭਗਤੀ ਦਾ ਆਪਦੀ ਦਾ ਨੇਹ ਪ੍ਰੇਮ ਹੈ, ਪ੍ਰੇਮਾ ਭਗਤੀ ਰੂਪੀ ਸ਼ਾਂਤੀ ਬੂੰਦ ਸਾਨੂੰ ਬਖਸ਼ੋ।
ਰਹਾਉ। ਅਨਕ ਸੂਖ ਚਕਵੀ ਨਹੀਂ ਚਾਹਤ।
ਜਿਸ ਪ੍ਰਕਾਰ ਚਕਵੀ ਜਿਹੜੀ ਹੁੰਦੀ ਹੈ, ਇਹ ਕਹਿੰਦੇ ਹਨ ਚਕਵੀ ਤੇ ਚਕਵੇ ਦਾ ਵਿਯੋਗ ਰਾਮਚੰਦਰ ਜੀ ਦੀ ਜਦੋਂ ਸੀਤਾ ਗੁਆਚ ਗਈ ਸੀ, ਸੀਤਾ ਭਾਲਦੇ ਫਿਰਦੇ ਰਾਮਚੰਦਰ ਜੀ ਵਿਚਰ ਰਹੇ ਸਨ। ਚਕਵਾ ਤੇ ਚਕਵੀ ਡਾਹਣੀ ਦੇ ਉੱਤੇ ਬੈਠੇ ਪ੍ਰਸੰਨਤਾ ਦੇ ਨਾਲ ਵੇਖ ਕੇ ਇੰਨਾ ਵਿਯੋਗ ਰਾਮਚੰਦਰ ਜੀ ਨੇ ਜਿਹੜਾ ਕੀਤਾ, ਹੋਰ ਹੱਦ ਕਰਤੀ ਵਿਯੋਗ ਦੀ। ਕਹਿੰਦੇ ਮੇਰੀ ਸੀਤਾ ਵਿਛੜ ਗਈ, ਤੁਸੀਂ ਕਿਉਂ ਇਕੱਠੇ ਰਹਿੰਦੇ ਹੋ ਜਾਨਵਰੋ, ਜਾਓ ਤੁਸੀਂ ਵੀ ਲਹਿਦਾ ਲਹਿਦਾ ਹੋ, ਰਾਤ ਨੂੰ ਤੁਹਾਡਾ ਵਿਯੋਗ ਪੈ ਜਾ ਕਰੇ। ਉਹ ਰਾਮਚੰਦਰ ਨੇ ਸਰਾਫ ਦੇ ਦਿੱਤਾ ਚਕਵੇ ਤੇ ਚਕਵੀ ਨੂੰ, ਵਿਛੋੜਾ ਸੀਤਾ ਦਾ ਸੀ ਤੇ ਇਹਨਾਂ ਨੂੰ ਦੇ ਦਿੱਤਾ ਸਰਾਫ। ਉਹਦੀ ਬਾਬਤ ਕਬੀਰ ਜੀ ਨੇ ਕਿਹਾ, ਕਬੀਰ ਚਕਈ ਜੋ ਨਸ ਵਿਛੜੈ ਆਏ ਮਿਲੈ ਪ੍ਰਭਾਤ, ਜੋ ਨਰ ਵਿਛੜੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ। ਚਕਵੀ ਜਿਹੜੀ ਵਿਛੜ ਜਾਂਦੀ ਹੈ ਚਕਵੇ ਦੇ ਨਾਲੋਂ, ਤੇ ਜੋ ਸੂਰਜ ਚੜ੍ਹਦਾ ਉਸ ਵੇਲੇ ਉਹ ਮਿਲ ਪੈਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਚਕਵੀ ਦੀ ਨਿਆਈ ਇਹ ਜੀਵ ਹਨਗੇ, ਚਕਵਾ ਪਰਮੇਸ਼ਰ ਹੈ, ਉਹਦੇ ਨਾਲੋਂ ਕਰਮਾਂ ਦੇ ਸੰਯੋਗ ਕਰਕੇ ਇਹ ਅਵਸਥਾ ਵਿੱਚ ਵਿਛੜੇ ਹੋਏ ਹਾਂ। ਸੂਰਜ ਚੜ੍ਹਨ ਤੋਂ ਜਿਵੇਂ ਮਿਲਾਪ ਹੁੰਦਾ ਹੈ, ਇਵੇਂ ਅਨੇਕਾਂ ਸੁੱਖਾਂ ਨੂੰ ਚਕਵੀ ਨਹੀਂ ਚਾਹੁੰਦੀ ਹੈ। ਉਹਨੂੰ ਭਾਵੇਂ ਚੰਦਰਮਾ ਚੜ੍ਹਿਆ ਹੋਵੇ, ਦੀਪਮਾਲਾ ਜਗਦੀਆਂ ਹੋਣ, ਉਹਨਾਂ ਨੂੰ ਬਿਜਲੀਆਂ ਦੇ ਪ੍ਰਸ਼ਾ ਪ੍ਰਕਾਸ਼ ਦੀ ਲੋੜ ਨਹੀਂ, ਉਹ ਤਾਂ ਸੂਰਜ ਨੂੰ ਵੇਖ ਕੇ ਖੁਸ਼ ਹੁੰਦੀ ਹੈ। ਆਨੰਦ ਪੂਰਨ
ਆਨੰਦ ਪੂਰਨ ਪੇਖ ਦੇਹ।
ਆਨੰਦ ਹੁੰਦਾ ਪੂਰਨ ਵੇਖ ਕਰਕੇ ਦੇਹ ਨੂੰ, ਸੂਰਜ ਦੀ ਦੇਹ ਨੂੰ ਪੂਰਨ ਆਨੰਦ ਸੂਰਜ ਜਦੋਂ ਚੜ੍ਹਦਾ ਹੈ ਉਸ ਵੇਲੇ ਆਨੰਦ ਹੁੰਦਾ ਹੈ। ਜਾਂ ਚਕਵੇ ਦੀ ਦੇਹ ਸੂਰਜ ਚੜ੍ਹੇ ਤੋਂ ਵੇਖਦੀ ਹੈ, ਵਿਯੋਗ ਚੱਕਿਆ ਜਾਂਦਾ ਹੈ, ਉਦੋਂ ਪੂਰਨ ਆਨੰਦ ਉਹਨੂੰ ਸੂਰਜ ਚੜ੍ਹ ਕੇ ਦਿੰਦਾ ਹੈ। ਇਸੇ ਪ੍ਰਕਾਰ ਚਕਵੀ ਦੀ ਨਿਆਈ ਜਿਹੜੇ ਜਗਿਆਸੂ ਹੈ, ਅਨੇਕਾਂ ਦੁਨੀਆਂ ਦੇ ਸੁੱਖ ਮਾਇਆ ਦਾ ਮੋਹ ਚੰਦਰਮਾ ਦੀ ਨਿਆਈ ਚੜ੍ਹਿਆ ਹੋਵੇ ਅਤੇ ਰਿੱਧੀਆਂ ਸਿੱਧੀਆਂ ਤਾਰਿਆਂ ਵਾਂਗੂ ਚਮਕਦੀਆਂ ਹੋਣ ਅਤੇ ਪ੍ਰਤਾਪ ਦੁਨੀਆ ਦਾ ਚੰਦ ਦੀ ਚਾਨਣੀ ਵਾਂਗੂ ਚਮਕਦਾ ਹੋਵੇ, ਇਹ ਸੁੱਖ ਸੁੱਖਾਂ ਦੇ ਤਾਈਂ ਚਕਵੀ ਜਗਿਆਸੂ ਜਿਹੜੇ ਨਹੀਂ ਚਾਹੁੰਦੇ ਹਨ।
ਆਨੰਦ ਪੂਰਨ ਪੇਖ ਦੇਹ।
ਦੇ ਦਿਨ ਨੂੰ ਵੇਖ ਕਰਕੇ ਹੀ ਆਨੰਦ ਪੂਰਨ ਹੁੰਦਾ ਹੈ। ਇਸੇ ਪ੍ਰਕਾਰ ਦਿਨ ਦੀ ਨਿਆਈ ਕੌਣ ਹੈ? ਗੁਰੂ ਮਹਾਰਾਜ ਸਾਹਿਬ ਸੂਰਜ ਦੀ ਨਿਆਈ ਹੈ। ਜਦੋਂ ਪ੍ਰਗਟ ਹੁੰਦੇ ਹੈ ਉਸ ਵਕਤ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ ਤੇ ਵਿਛੋੜੇ ਚੱਕੇ ਜਾਂਦੇ, ਮਾਇਆ ਦਾ ਮੋਹ ਰੂਪੀ ਚੰਦ ਵੀ ਫਿੱਕਾ ਪੈ ਜਾਂਦਾ ਹੈ ਤੇ ਰਿੱਧੀਆਂ ਸਿੱਧੀਆਂ ਤਾਰੇ ਵੀ ਛਪ ਜਾਂਦੇ ਹੈ। ਉਦੋਂ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਬ੍ਰਹਮ ਰੂਪੀ ਚਕਵੇ ਨਾਲ ਮਿਲ ਕੇ ਪੂਰਨ ਆਨੰਦ ਪ੍ਰਾਪਤ ਹੁੰਦਾ ਹੈ।
ਆਨ ਉਪਾਵ ਨਾ ਜੀਵਤ ਮੀਨਾ।
ਜਿਸ ਪ੍ਰਕਾਰ ਮੱਛੀ ਦਾ ਸੁਭਾਅ ਹੈ, ਭਾਈ ਗੁਰਦਾਸ ਸਾਹਿਬ ਲਿਖਿਆ ਹੈ, ਸਗਲ ਸੇ ਨਿਕਾਸ ਜਾਓ ਰਖੀਏ ਪਟੰਬਰ ਮੇ, ਮੱਛੀ ਨੂੰ ਪਾਣੀ ਤੋਂ ਕੱਢ ਕੇ ਜੇ ਪਸ਼ਮੀਨੇ ਦੇ ਵਸਤਰਾਂ 'ਚ, ਪੱਟ ਦੇ ਵਸਤਰਾਂ 'ਚ ਲਪੇਟ ਕੇ ਰੱਖੀਏ ਫਿਰ ਵੀ ਜਿਉਂਦੀ ਨਹੀਂ ਰਹਿ ਸਕਦੀ। ਇਸੇ ਪ੍ਰਕਾਰ ਮੱਛੀ ਜਿਵੇਂ
ਆਨ ਉਪਾਵ ਨਾ ਜੀਵਤ ਮੀਨਾ।
ਹੋਰ ਉਪਾਅ ਕਰਕੇ ਮੱਛੀਆਂ ਨਹੀਂ ਜਿਉਂਦੀਆਂ ਹੈਗੀਆਂ, ਬਿਨਾਂ ਪਾਣੀ ਤੋਂ ਉਹਨਾਂ ਦਾ ਮਰਨਾ ਹੁੰਦਾ ਸੀ ਤੇ ਤਿੰਨਾਂ ਦੀ ਇੱਛਾ ਹੁੰਦੀ ਹੈ, ਐਸੀ ਪ੍ਰੀਤੀ ਹੁੰਦੀ ਉਹਨਾਂ ਦੀ, ਤੇ ਹੁੰਦੀ ਹੈ ਪਾਣੀ ਦੇ ਨਾਲ।
ਬਿਨ ਜਲ ਮਰਨਾ ਤੇ।
ਇਸੇ ਪ੍ਰਕਾਰ ਤੇ ਹੈ ਪਾਠ ਤਿੰਨਾਂ ਦਾ ਮਰਨਾ ਹੁੰਦਾ ਹੈ, ਨਾਲ ਬਿੰਦਾ ਲਾਇਆ ਹੋਇਆ ਹੈ। ਇਸੇ ਪ੍ਰਕਾਰ ਹੋਰ ਉਪਾਅ ਕਰਕੇ ਸਾਡੇ ਮਨ ਰੂਪੀ ਮੱਛ ਮਹਾਰਾਜ ਜਿਉਂਦੇ ਨਹੀਂ ਹੋ ਸਕਦੇ, ਬਿਨਾਂ ਆਪਦੇ ਪ੍ਰੇਮ ਰੂਪੀ ਜਲ ਤੋਂ ਤਿੰਨਾਂ ਮਨਾਂ ਦਾ ਸਾਡੇ ਨਾਲ ਮਰਨਾ ਹੀ ਹੁੰਦਾ ਹੈ।
ਹਮ ਅਨਾਥ ਨਾਥ ਹਰ ਸਰਣੀ।
ਹੇ ਹਰੀ, ਤੂੰ ਹੈ ਨਾਥਾਂ ਦਾ ਨਾਥ, ਸੁਆਮੀਆਂ ਦਾ ਸੁਆਮੀ, ਅਸੀਂ ਅਨਾਥ ਗਰੀਬ ਹਾਂ, ਸਾਡੇ ਕੋਈ ਮਾਤਾ ਪਿਤਾ ਸਤ ਸੰਤੋਖ ਆਦਿ ਗੁਣਾਂ ਤੋਂ ਅਸੀਂ ਹੀਣੇ ਹੈ। ਹੇ ਨਾਥ ਸਰਬ ਕੇ ਸੁਆਮੀ, ਆਪ ਦੀ ਸ਼ਰਨ ਹਾਂ ਅਸੀਂ,
ਆਪਣੀ ਕਿਰਪਾ ਕਰੇ।
ਆਪ ਦੀ ਕਿਰਪਾ ਕਰੇ ਕਰਨਾ ਕਰ ਸੱਚੇ ਪਾਤਸ਼ਾਹ ਸਾਡੇ ਤੇ।
ਚਰਨ ਕਮਲ ਨਾਨਕ ਆਰਾਧੈ।
ਅਸੀਂ ਮਹਾਰਾਜ ਆਪਦੇ ਪਵਿੱਤਰ ਚਰਨਾਂ ਕਮਲਾਂ ਨੂੰ ਅਰਾਧਦੇ ਹਾਂ, ਸਤਿਗੁਰੂ ਜੀ ਫਰਮਾਉਂਦੇ ਹਨ।
ਤਿਸ ਬਿਨ ਆਨ ਨਾ ਕੇ।
ਤਿੰਨਾਂ ਚਰਨਾਂ ਕਮਲਾਂ ਤੋਂ ਬਿਨਾਂ ਸਾਨੂੰ ਹੋਰ ਕਿਸੇ ਪਦਾਰਥ ਦੀ ਇੱਛਾ ਨਹੀਂ, ਕਿ ਕਿਸੇ ਪ੍ਰਕਾਰ ਦੀ ਵੀ ਇੱਛਾ ਨਹੀਂ ਹੈ, ਆਨ ਹੋਰ ਕਿਸੇ ਪਦਾਰਥ ਦੀ ਲੋੜ ਨਹੀਂ ਹੈ।
ਜੈਤਸਰੀ ਮਹੱਲਾ ਪੰਜਵਾ। ਮਨ ਤਨ ਬਸ ਰਹੇ ਮੇਰੇ ਪ੍ਰਾਨ।
ਹੇ ਅੰਤਰਜਾਮੀ, ਸਾਡੇ ਮਨ ਵਿੱਚ ਵੀ, ਸਾਡੇ ਤਨ ਵਿੱਚ ਵੀ, ਮੇਰੇ ਪ੍ਰਾਣਾਂ 'ਚ ਵੀ ਮੇਰੇ ਪ੍ਰਾਣਾਂ ਤੋਂ ਪਿਆਰੇ ਸਤਿਗੁਰੂ ਬਖਸ਼ ਬਸ ਰਹੇ ਹੋ।
ਕਰ ਕਿਰਪਾ ਸਾਧੂ ਸੰਗ ਭੇਟੇ।
ਜਦੋਂ ਕਿਰਪਾ ਦ੍ਰਿਸ਼ਟੀ ਕਰਕੇ ਮਹਾਤਮਾ ਦੀ ਸੰਗਤ 'ਚ ਆਪ ਨੂੰ ਮਿਲਾਉਣਾ ਕੀਤਾ ਸਾਨੂੰ।
ਪੂਰਨ ਪੁਰਖ ਸੁਜਾਨ।
ਹੇ ਮਹਾਰਾਜ, ਸਾਰਿਆਂ ਥਾਂ 'ਚ ਤੂੰ ਪੂਰਨ ਹੈ, ਪੁਰਖ ਪੁਰਖਾਰਥ ਵਾਲਾ ਹੈ, ਸੁਜਾਨ ਅੰਤਰਜਾਮੀ ਹੈ, ਪੂਰਨ ਵਿਆਪਕ ਹੈ, ਪੁਰਖਾਰਥ ਦੇ ਦੇਣ ਵਾਲਾ, ਪੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਸੁਜਾਨ ਚਤਰ ਹੈ।
ਰਹਾਉ। ਪ੍ਰੇਮ ਠਗੌਰੀ ਜਿਨ ਕਉ ਪਾਈ।
ਹੇ ਮਹਾਰਾਜ, ਮਿਲੇ ਉਹਨਾਂ ਨੂੰ ਆ ਤੁਸੀਂ ਜਿਨ੍ਹਾਂ ਨੂੰ ਪ੍ਰੇਮ ਰੂਪੀ ਠੱਗ ਬੂਟੀ ਪਾਤੀ ਇਹਨੇ, ਤੁਸੀਂ ਪੂਰਾ ਆਪਦਾ ਪ੍ਰੇਮ ਲਾ ਦਿੱਤਾ ਹੈ। ਹੇ ਪਰਮੇਸ਼ਰ,
ਤਿਨ ਰਸ ਪੀਉ ਭਾਰੀ।
ਉਹਨਾਂ ਨੇ ਆਪਦੇ ਆਤਮ ਰਸ ਨੂੰ ਭਾਰੀ, ਬੜਾ ਭਾਰੀ ਪੀਣਾ ਕੀਤਾ ਹੈ, ਕਦੇ ਟੋਟ ਨਹੀਂ ਆਉਂਦੀ, ਇਹਨਾਂ ਰਸ ਵਿੱਚ ਰਸੀਏ ਰਹਿੰਦੇ ਹਨ।
ਤਾ ਕੀ ਕੀਮਤ ਕਹਿਣ ਨਾ ਜਾਈ।
ਉਹਨਾਂ ਮਹਾਂਪੁਰਖਾਂ ਨੂੰ ਜੋ ਆਨੰਦ ਪ੍ਰਾਪਤ ਹੋਇਆ, ਉਸ ਆਨੰਦ ਦੀ ਕੀਮਤ ਮੁੱਲ ਵੀ ਨਹੀਂ ਕਹਿਣ 'ਚ ਕਿਹਾ ਜਾਂਦਾ ਹੈ।
ਕੁਦਰਤ ਕਵਨ ਹਮਾਰੀ।
ਸਾਡੇ ਵਿੱਚ ਕੀ ਕੁਦਰਤ ਸ਼ਕਤੀ ਹੈ, ਹਮਾਰੀ ਤਮਾਮ ਜੀਆਂ ਦੀ ਕੀ ਸ਼ਕਤੀ ਹੈ ਕੋਈ ਜੋ ਮਹਾਤਮਾ ਨੂੰ ਵਾਹਿਗੁਰੂ ਨੇ ਆਨੰਦ ਬਖਸ਼ਿਆ ਉਹਨੂੰ ਕਥਨ ਕਰ ਸਕਣ। ਉਹ ਵਾਹਿਗੁਰੂ ਦੇ ਆਨੰਦ ਦਾ ਕਥਨ ਨਹੀਂ ਕੀਤਾ ਜਾਂਦਾ।
ਲਾਏ ਲਏ ਲੜ ਦਾਸ ਜਨ ਆਪਣੇ।
ਹੇ ਮਹਾਰਾਜ, ਆਪਦੇ ਸ਼ਰਨ ਰੂਪੀ ਲੜ ਵਿੱਚ, ਨਾਮ ਰੂਪੀ ਲੜ ਵਿੱਚ, ਆਪਦੇ ਸੱਚੇ ਪਾਤਸ਼ਾਹ ਇਸ ਪ੍ਰਕਾਰ ਭਗਤੀ ਰੂਪ ਲੜ ਵਿੱਚ ਆਪਦੇ ਸੇਵਕ ਜਨ ਪੁਰਖਾਂ ਚੋਂ ਲਾ ਲਏ ਹਨ।
ਉਧਰੇ ਉਧਰਨ ਹਾਰੇ।
ਜਿਹੜੇ ਉਧਰਨ ਵਾਲੇ ਸੀ ਮਹਾਰਾਜ, ਆਪਦੀ ਸ਼ਰਨ ਪੈ ਕੇ ਨਿਸ਼ਕਾਮੀ ਹੋ ਕੇ ਉਧਰ ਗਏ ਹੈ, ਆਪ ਹੀ ਉਧਰ ਗਏ, ਹੋਰਨਾਂ ਨੂੰ ਉਧਾਰਨ ਵਾਲੇ ਬਣ ਗਏ ਹਨ, ਉਹ ਮੁਕਤ ਕਰਨ ਵਾਲੇ।
ਪ੍ਰਭ ਸਿਮਰ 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 ਸੁਖ ਪਾਇਓ।
ਹੇ ਪ੍ਰਭੂ, ਤੇਰਾ Simran ਜਿਹੜਾ ਸਿਮਰਨੇ ਯੋਗ ਹੈ, ਇਸ ਨੂੰ ਸਿਮਰ ਕਰਕੇ ਮਨ ਬਾਣੀ ਸਰੀਰ ਕਰਕੇ ਸੁਖ ਪਾਇਆ ਹੈ।
ਨਾਨਕ ਸਰਨ ਦੁਆਰੇ।
ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ, ਆਪਦੇ ਦੁਆਰੇ ਸਤਸੰਗਤ ਦੀ ਸ਼ਰਨ ਹੈ, ਦੁਆਰੇ ਗਿਆਨ ਵਿੱਚ ਸਥਿਤ ਹੋਏ ਆਪਦੀ ਸ਼ਰਨ ਹੈ।
ਜੈਤਸਰੀ ਮਹੱਲਾ ਪੰਜਵਾ। ਆਏ ਅਨਕ ਜਨਮ ਭ੍ਰਮ ਸਰਣੀ।
ਹੇ ਪਰਮੇਸ਼ਰ, ਏਕਾਂ ਜਨਮਾਂ ਦੇ ਵਿੱਚ ਭਰਮਦੇ ਹੋਏ ਚੁਰਾਸੀ ਲੱਖ ਜੂਨ ਵਿੱਚ ਵਿਚਰਦੇ ਵਿਚਰਦੇ ਆਪਦੀ ਸ਼ਰਨ ਵਿੱਚ ਇਸ ਮਨੁੱਖਾ ਜਨਮ ਵਿੱਚ ਆ ਕੇ ਪ੍ਰਾਪਤ ਹੋਏ ਹਾਂ।
ਜੈਤਸਰੀ ਮਹੱਲਾ ਪੰਜਵਾ। ਆਏ ਅਨਕ ਜਨਮ ਭ੍ਰਮ ਸਰਣੀ।
ਹੇ ਮਹਾਰਾਜ, ਅਨੇਕਾਂ ਜਨਮਾਂ ਚੁਰਾਸੀ ਲੱਖ ਜੂਨ ਚ ਭਰਮਦੇ ਹੋਏ ਇਸ ਮਨੁੱਖਾ ਜਨਮ ਨੂੰ ਪਾ ਕੇ ਆਪਦੀ ਸ਼ਰਨ ਆਏ ਹਾਂ।
ਉਧਰ ਦੇਹ ਅੰਧ ਕੂਪ ਤੇ।
ਹੇ ਮਹਾਰਾਜ, ਦੇਹ ਜਿਹੜਾ ਅੰਧਾ ਖੂਹ ਹੈ, ਸਵੈ ਸੱਤਾਹੀਣ ਹੈ ਇਹ, ਇਹਦੇ 'ਚ ਅਗਿਆਨ ਦਾ ਹਨੇਰਾ ਹੈ, ਇਹ ਖੂਹ ਦੀ ਨਿਆਈ ਹੈ, ਦੇਹ ਦਾ ਅਧਿਆਸ ਹੈ ਜਿਹੜਾ, ਇਸ ਤੋਂ ਸਾਨੂੰ ਉਧਾਰ ਲਾ, ਮੋਖ ਰੂਪੀ ਕਿਨਾਰੇ ਤੇ ਪਹੁੰਚਾ ਦੇ।
ਲਾਵੋ ਆਪਣੀ ਚਰਣੀ।
ਲਾਵੋ ਆਪਣੀ ਚਰਨੀ, ਆਪਦੇ ਚਰਨਾਂ ਕਮਲਾਂ 'ਚ ਲਾ ਕਰਕੇ।
ਰਹਾਉ। ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਹੇ ਮਹਾਰਾਜ, ਅਸੀਂ ਨਿਰਗੁਣ ਸਰੂਪ ਦਾ ਗਿਆਨ ਵੀ ਨਹੀਂ ਜਾਣਦੇ, ਸਰਗੁਣ ਸਰੂਪ ਦਾ ਧਿਆਨ ਵੀ ਜਾਣਦੇ ਨਹੀਂ, ਕੁਛ ਨਿਸ਼ਕਾਮ ਕਰਮਾਂ ਨੂੰ ਵੀ ਨਹੀਂ ਜਾਣਿਆ ਹੈ।
ਨਾਹਨ ਨਿਰਮਲ ਕਰਨੀ।
ਨਾ ਸੱਚੇ ਪਾਤਸ਼ਾਹ ਸਾਡੇ 'ਚ ਨਿਰਮਲ ਉੱਜਲ ਕਮਾਈ ਹੈ, ਮਾਇਆ ਦੀ ਮੈਲ ਤੋਂ ਰਹਿਤ ਕਰਨ ਵਾਲੀ ਉੱਜਲ ਨਿਸ਼ਕਾਮਤਾ ਵਾਲੀ ਕਮਾਈ ਵੀ ਨਹੀਂ ਹੈ।
ਸਾਧ ਸੰਗਤ ਕੈ ਅੰਚਲ ਲਾਵਹੁ।
ਔਰ ਸਾਧ ਸੰਗਤ ਦੇ ਅੰਚਲ ਪੱਲੇ ਵਿੱਚ ਮਹਾਰਾਜ ਸਾਨੂੰ ਸ਼ਰਨ ਰੂਪੀ ਪੱਲੇ 'ਚ ਲਾਉਣਾ ਕਰੋ।
ਬਿਖਮ ਨਦੀ ਜਾਏ ਤਰਨੀ।
ਬਿਖਮ ਕਠਨ ਜਿਹੜੀ ਨਦੀ ਹੈ ਬੈਤਰਨੀ, ਜਿਸ ਵਿੱਚ ਕਹਿੰਦੇ ਹਨ ਕਿ ਲੋਕ ਵਿੱਚ ਲਹੂ ਦੀ ਤੇ ਪਾਕ ਦੀ ਨਦੀ ਹੈ, ਉਹਦੇ 'ਚ ਡੁੱਬ ਜਾਈਦਾ ਹੈ। ਮੁਸਲਮਾਨਾਂ ਦਾ ਮਤ ਹੈ, ਉਹਦੇ ਤੇ ਪੁਲ ਬਣਿਆ ਹੋਇਆ ਵਾਲ ਬਾਲੋਂ ਨਿੱਕੀ ਪੁਰਸ ਲਾਤ ਕੰਨੀ ਨਾ ਸੁਣੀ ਆਏ। ਉਹ ਕਹਿੰਦੇ ਬੈਤਰਨੀ ਨਦੀ ਹੈ ਰਸਤੇ ਵਿੱਚ, ਉਹਦੇ ਤੇ ਬਾਲ ਵਰਗਾ ਪੁਲ ਹੈ, ਸੋ ਉਸ ਦੇ ਵਿੱਚ ਉੱਤੋਂ ਦੀ ਲੰਘਦਾ ਹੈ। ਜਿਹੜੇ ਪੁੰਨੀ ਪੁਰਖ ਉਹ ਲੰਘ ਜਾਂਦੇ ਹੈ, ਪਾਪੀਆਂ ਦੇ ਅੰਗ ਵਿੱਚ ਝੜ ਕੇ ਡਿੱਗ ਪੈਂਦੇ, ਮੁਸਲਮਾਨਾਂ ਦਾ ਮੱਤ ਹੈ। ਸੋ ਇੱਥੇ ਹਜ਼ੂਰ ਫਰਮਾਉਂਦੇ ਹਨ,
ਬਿਖਮ ਨਦੀ ਜਾਏ ਤਰਨੀ।
ਬਿਖਮ ਕਠਨ ਜੋ ਆਸਾ ਰੂਪੀ ਨਦੀ ਹੈ, ਕਾਲ ਰੂਪੀ ਨਦੀ ਹੈ, ਜਿਸ ਕਰਕੇ ਮਹਾਰਾਜ ਕਿਰਪਾ ਕਰਕੇ ਤਰਨਾ ਤਰਿਆ ਜਾਵੇ, ਐਸੀ ਕਿਰਪਾ ਕਰੋ ਸਾਡੇ ਤੇ।
ਸੁਖ ਸੰਪਤ ਮਾਇਆ ਰਸ ਮੀਠੇ।
ਅਤੇ ਸੁਖ ਰੂਪੀ ਜੋ ਸੁਖ ਹੈ ਦੁਨੀਆ ਦੇ ਜਿੰਨੇ ਭੋਗਾਂ ਦੇ, ਸੰਪਤ ਹਾਥੀ ਘੋੜੇ ਆਦਿਕ ਭੂਤੀ ਹੈ ਜਿੰਨੀ, ਮਾਇਆ ਦੇ ਰਸ ਕਸ ਜਿੰਨੇ ਹਨ ਮਿੱਠੇ ਪਿਆਰੇ ਮੰਨੇ ਹੋਏ,
ਮਾਇਆ ਰਸ ਮੀਠੇ, ਇਹ ਨਹੀਂ ਮਨ ਮਹਿ ਧਰਨੀ।
ਇਹਨਾਂ ਦੀ ਪ੍ਰੀਤ ਮਹਾਰਾਜ ਅਸੀਂ ਮਨ 'ਚ ਨਹੀਂ ਧਾਰਨ ਕਰਦੇ। ਕਿਰਪਾ ਦ੍ਰਿਸ਼ਟੀ ਕਰੋ, ਅਸੀਂ ਤੇਰੀ ਸ਼ਰਨ ਹੀ ਧਾਰਨ ਕੀਤੀ ਹੋਈ ਹੈ।
ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ।
ਹੇ ਅੰਤਰਜਾਮੀ ਹਰੀ, ਅਕਾਲ ਪੁਰਖ ਆਪਦੇ ਦਰਸ਼ਨਾਂ ਕਰਕੇ ਹੀ ਸਾਡਾ ਮਨ ਤ੍ਰਿਪਤੀ ਪਾਉਂਦਾ। ਦਾਸ ਦਾ ਸਤਿਗੁਰੂ ਸਾਹਿਬ ਆਪਾਂ ਨੂੰ ਜਾਚ ਦੱਸਦੇ ਨੇ, ਉਹ ਕਹੋ
ਹਰ ਨਾਮ ਰੰਗ ਆਭਰਨੀ।
ਹੇ ਹਰੀ, ਆਪਦਾ ਜਿਹੜਾ ਨਾਮ ਦਾ ਪ੍ਰੇਮ ਹੈ ਇਹੋ ਸਾਡੇ ਅਭਰਨੀ ਭੂਖਣ ਹੈ। ਸਾਰੇ ਗਹਿਣੇ ਵੀ ਸਾਡੇ ਇਹੋ ਹੈ ਜੋ ਆਪਦੇ ਨਾਮ ਦਾ ਰੰਗ ਹੈ। ਸੱਚੇ ਪਾਤਸ਼ਾਹ ਹਰੀ ਆਪਦਾ ਜਿਹੜੇ ਨਾਮ ਦਾ ਰੰਗ ਹੈ ਇਹੋ ਅਭਰਨੀ ਨਾਮ ਮੱਟੀ ਦਾ ਹੁੰਦਾ ਹੈ, ਇਹ ਮੱਟੀ ਹੈ। ਹਰੀ ਆਪਦੇ ਨਾਮ ਦਾ ਜਿਹੜਾ ਰੰਗ ਹੈ ਇਹ ਤਾਂ ਹੈ ਸੱਚੇ ਪਾਤਸ਼ਾਹ ਰੰਗ, ਤੇ ਪ੍ਰੇਮ ਰੂਪੀ ਜਲ ਹੈ, ਸਾਧ ਸੰਗਤ ਰੂਪੀ ਮੱਟੀ ਹੈ, ਜਾਂ ਭਗਤੀ ਰੂਪ ਭਰਨੀ ਮੱਟੀ ਹੈ। ਇਹਦੇ ਵਿੱਚ ਹਰੀ ਤੇਰੇ ਨਾਮ ਦਾ ਰੰਗ ਪਾ ਕੇ, ਪ੍ਰੇਮ ਦਾ ਜਲ ਪਾ ਕੇ ਆਪਣੇ ਮਨ ਰੂਪੀ ਬਸਤਰ ਨੂੰ ਰੰਗਣਾ ਕਰਦੇ ਹਾਂ ਅਸੀਂ।
ਜੈਤਸਰੀ ਮਹੱਲਾ ਪੰਜਵਾ। ਹਰ ਜਨ ਸਿਮਰਹੁ ਹਿਰਦੈ ਰਾਮ।
ਹੇ ਹਰੀ ਦੇ ਜਨੋ, ਹਿਰਦੇ ਵਿੱਚ ਹੀ ਹੈ ਰਾਮ, ਉਹਦਾ Simran ਕਰੋ, ਤੁਹਾਡੇ ਅੰਦਰ ਸੁਖਿਆਤ ਹੋ ਜਾਏਗਾ। ਸਿਮਰਨੇ ਕਰਕੇ ਉਹ ਪ੍ਰਗਟ ਹੁੰਦਾ ਹੈ, ਹੈ ਭਾਵੇਂ ਸਾਰਿਆਂ 'ਚ ਹੀ।
ਹਰ ਜਨ ਕਉ ਅਪਦਾ ਨਿਕਟ ਨਾ ਆਵੈ।
ਜੋ ਹਰੀ ਦੇ ਭਗਤ ਜਨ ਹਨ, ਪ੍ਰੇਮੀ ਹਨ, ਉਹਨਾਂ ਨੂੰ ਮੌਤ ਦੀ ਬਿਪਤਾ, ਜੂਨਾਂ 'ਚ ਪੈਣ ਦੀ ਬਿਪਤਾ, ਨਰਕ ਦੀ ਬਿਪਤਾ ਅਤੇ ਇਸ ਦੁਨੀਆ 'ਚ ਅਗਿਆਨ ਦੀ, ਕਾਮ ਆਦਿਕਾਂ ਦੀ, ਜਨਮ ਦੀ ਬਿਪਤਾ ਕੋਈ ਨੇੜੇ ਨਹੀਂ ਆ ਸਕੇਗੀ।
ਪੂਰਨ ਦਾਸ ਕੇ ਕਾਮ।
ਸੇਵਕ ਦੇ ਸਾਰੇ ਲੋਕ ਪਰਲੋਕ ਦੇ ਕਾਰਜ ਪਰਮਾਰਥ ਦੇ ਵਿਵਹਾਰਕ ਦੇ ਪੂਰੇ ਹੋ ਜਾਂਦੇ ਹਨ।
ਰਹਾਉ ਕੋਟ ਬਿਗਨ ਬਿਨ ਸਹਿ।
ਧਰਮ ਅਰਥ ਕਾਮ ਮੋਖ ਸਭ ਪੂਰਨ ਹਨ ਸੇਵਕ ਦੇ।
ਰਹਾਉ ਕੋਟ ਬਿਗਨ ਬਿਨ ਸਹਿ ਹਰ ਸੇਵਾ।
ਅਕਾਲ ਪੁਰਖ ਵਾਹਿਗੁਰੂ ਹਰੀ ਦੀ ਸੇਵਾ ਭਗਤੀ ਕਰਨੇ ਕਰਕੇ ਇੱਕ ਵਿਘਨ ਕੀ ਕਰੋੜਾਂ ਵਿਘਨ ਜਿਹੜੇ ਪੈਣ ਵਾਲੇ ਉਹ ਸਭ ਨਾਸ ਹੋ ਜਾਂਦੇ, ਨੇੜੇ ਨਹੀਂ ਉਹ ਆ ਸਕਦਾ। ਕੋਟ ਵਿਘਨ ਤੇ ਲਾਗਤੇ ਜਿਸ ਨੂੰ ਵਿਸਰੇ ਨਾ।
ਸੋ ਜਿਹਨੂੰ ਨਾਮ ਭੁੱਲ ਜਾਂਦਾ ਹੈ ਉਹਦੇ ਸਾਰੇ ਸਭ ਵਿਘਨ ਲੱਗਦੇ ਹਨ। ਜਿਸ ਨੂੰ ਪਰਮੇਸ਼ਰ ਚੇਤੇ ਆਉਂਦਾ ਉਹ ਕੋਟ ਵਿਘਨ ਨਹੀਂ ਆਵੈ ਨੇਰ, ਅਨਕ ਮਾਇਆ ਹੈ ਤਾਂ ਕੀ ਚੇਰ। ਕਰੋੜਾਂ ਵਿਘਨ ਨੇੜੇ ਨਹੀਂ ਆ ਸਕਦੇ ਨੇ, ਨਾਸ ਹੋ ਜਾਂਦੇ ਹੈ। ਹਰ ਹਰ
ਨਿਹ ਹਰ ਸੇਵਾ
ਹਰੀ ਦੀ ਸੇਵਾ ਕਰਕੇ, ਭਗਤੀ ਕਰਕੇ ਕਰੋੜਾਂ ਵਿਘਨ ਨਾਸ ਹੋ ਜਾਂਦੇ ਹੈ।
ਨਿਹਚਲ ਗੋਬਿੰਦ ਧਾਮ।
ਅਚਲ ਰੂਪ ਜੋ ਗੋਬਿੰਦ ਦਾ ਧਾਮ ਹੈ, ਕਾਲ ਰੂਪੀ ਮੀਂਹ ਜਿਹਨੂੰ ਖਾਰ ਨਹੀਂ ਸਕਦਾ, ਜਿਸ ਨੂੰ ਕਾਲ ਜਿਵੇਂ ਭੁਚਾਲ ਦੇ ਨਾਲ ਪਰਬਤ ਵੀ ਹਿੱਲ ਜਾਂਦੇ ਹੈ, ਇਹ ਹਿਲਾ ਨਹੀਂ ਸਕਦਾ ਕਾਲ ਆਪਦੇ ਬਲ ਦੇ ਨਾਲ। ਐਸਾ ਗੋਬਿੰਦ ਦਾ ਧਾਮ ਸਰੂਪ ਅਚਲ ਹੈ, ਉਹ ਪ੍ਰਾਪਤ ਹੋ ਜਾਂਦਾ ਹੈ।
ਭਗਵੰਤ ਭਗਤ ਕਉ ਭਉ ਕਿਛ ਨਾਹੀ।
ਜੋ ਭਗਵੰਤ ਪਰਮੇਸ਼ਰ ਦੇ ਭਗਤ ਹੈ, ਉਹਨਾਂ ਨੂੰ ਡਰ ਕਿਸ ਥੋੜੇ ਮਾਤਰ ਵੀ ਕਿਤੇ ਡਰ ਨਹੀਂ ਹੈ।
ਆਦਰ ਦੇਵਤ ਜਾਮ।
ਜੇ ਜਨਕ ਰਾਜਾ ਉਹ ਕਿਤੇ ਜਮਪੁਰੀ ਜੀ ਵੀ ਚਲੇ ਜਾਣ ਤਾਂ ਨਾਨਕ ਧਰਮ ਐਸੇ ਚਵੈ ਕੀਤੋ ਭਉਨ ਪੁਨੀਤ। ਜਮ ਵੀ ਆਦਰ ਦਿੰਦਾ ਕਿ ਮੇਰੇ ਘਰ ਤਾਂ ਪਾਪੀ ਸਾਰੇ ਆਉਂਦੇ ਐ, ਮੇਰੇ ਬੜੇ ਭਾਗ ਜਾਗ ਪਏ ਤੁਸੀਂ ਇੱਥੇ ਚਰਨ ਪਾਏ ਐ। ਇਉਂ ਜਮ ਰਾਜਾ ਵੀ ਆਦਰ ਦਿੰਦਾ ਜੇ ਕਦੇ ਸੋਈ ਸਹਿ ਸੁਭਾਅ ਚਲੇ ਜਾਣ, ਭਾਵੇਂ ਉਹਨਾਂ ਦਾ ਕੰਮ ਨਹੀਂ ਕੋਈ ਹੁੰਦਾ। ਜਿਵੇਂ ਨਰਕ ਦੇਖਣ ਵਾਸਤੇ ਜਨਕ ਰਾਜਾ ਚਲਿਆ ਗਿਆ ਸੀ, ਫਿਰ ਵੀ ਜਮ ਆਦਰ ਦਿੰਦਾ ਉਹਨਾਂ ਮਹਾਂਪੁਰਖਾਂ ਨੂੰ ਗਿਆ ਨੂੰ।
ਤਜ ਗੋਪਾਲ ਆਨ ਜੋ ਕਰਨੀ।
ਜਿਹੜਾ ਗੋਪਾਲ ਪਰਮੇਸ਼ਰ ਦਾ ਨਾਮ ਤਿਆਗ ਕੇ ਹੋਰ ਕੋਈ ਕਰਨੀ ਕਮਾਈ ਕਰਨੀ ਹੈ,
ਸੋਈ ਸੋਈ ਬਿਨਸਤ ਖਾਮ।
ਜਿਹੜੀ ਦੁਬਿਧਾ ਵਾਲੀ ਕਰਨੀ ਕਰਨੀ ਹੈ, ਉਹ ਬਿਨਸ ਜਾਂਦੀ, ਨਾਸ ਹੁੰਦੀ ਹੈ। ਤੇ ਉਹ ਖਾਮ ਕਚਿਆਈ ਵਾਲੀ ਹੁੰਦੀ ਹੈ, ਖਾਮ ਪਰਦਾ ਪਾਉਣ ਵਾਲੀ ਹੁੰਦੀ ਹੈ, ਖਾਮ ਢਕੀ ਹੁੰਦੀ ਹੈ। ਪਰਮੇਸ਼ਰ ਵੱਲੋਂ ਪਰਦਾ ਪਾ ਕੇ ਢਕਣ ਵਾਲੀ ਖਾਮ ਨਾ ਫਾਰਸੀ 'ਚ ਕਚਿਆਈ ਵਾਲੀ ਹੁੰਦੀ ਹੈ।
ਚਰਨ ਕਮਲ ਹਿਰਦੈ ਗਹੁ ਨਾਨਕ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਚਰਨਾਂ ਕੋਲੋਂ ਹਿਰਦੇ 'ਚ ਗ੍ਰਹਿਣ ਕਰ।
ਸੁਖ ਸਮੂਹ ਬਿਸਰਾਮ।
ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਜੇ ਪਕੜੇਗਾ ਮਹਾਰਾਜ ਚਰਨ ਕਮਲ ਧਿਆਨ ਨਾਲ, ਸਮੂਹ ਸੁਖਾਂ ਰੂਪ ਜੋ ਬ੍ਰਹਮ ਉਸ 'ਚ ਵਿਸਰਾਮ ਪਾਵੇਂਗਾ, ਟਿਕਾ ਪਾਵੇਂਗਾ, ਐਸਾ ਆਨੰਦ ਪਾਵੇਂਗਾ ਜੋ ਕਦੇ ਨਾਸ ਨਾ ਹੋਵੇ।
ਜੈਤਸਰੀ ਮਹੱਲਾ ਨਾਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਭੂਲਿਓ ਮਨ ਮਾਇਆ ਉਰਝਾਇਓ।
ਇਹ ਦਮਦਮੇ ਸਾਹਿਬ ਸਤਿਗੁਰੂ ਮਹਾਰਾਜ ਸਾਹਿਬ ਨੇ ਜਿਸ ਵਕਤ ਸਰੂਪ ਰਚਿਆ ਹੈ, ਉਸ ਵਕਤ ਜਗਤ ਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਨੌਵੇਂ ਪਾਤਸ਼ਾਹ ਦੀ ਬਾਣੀ ਦਸਵੇਂ ਪਾਤਸ਼ਾਹ ਜੀ ਨੇ ਲਿਖਾਉਣਾ ਕੀਤੀ ਹੈ। ਧੀਰਮਲ ਨੇ ਕਰਤਾਰਪੁਰ ਵਾਲੇ ਗੁਰੂ ਗ੍ਰੰਥ ਸਾਹਿਬ ਦਿੱਤੇ ਨਹੀਂ ਸੀ, ਤਾਂ ਨਹੀਂ ਉਹਦੇ ਤੇ ਚੜ੍ਹੀ। ਪੰਜਵੇਂ ਪਾਤਸ਼ਾਹ ਨੇ ਥਾਂ ਤਾਂ ਰੱਖਿਆ ਸੀ। ਇਸ ਪ੍ਰਕਾਰ ਮਹਾਰਾਜ ਜੀ ਨੂੰ ਉਹ ਬੀੜ ਸੰਸਾਰ ਵਿੱਚ ਗੁਰਤਾ ਗੱਦੀ ਦੇ ਕੇ ਹਜ਼ੂਰ ਸਾਹਿਬ ਯਾਦ ਦੇ ਕੇ ਗੁਰਿਆਈ ਪ੍ਰਚਲਿਤ ਕੀਤੀ ਹੈ।
ਇਹਦੇ 'ਚ ਨੌਵੇਂ ਪਾਤਸ਼ਾਹ ਦੀ ਇਹ ਪਵਿੱਤਰ ਬਾਣੀ ਹੈ।
ਜੈਤਸਰੀ
ਗੁਰੂ ਸਾਹਿਬ ਜਿਸ ਵਕਤ ਪੌਂਟੇ ਸਾਹਿਬ ਆਪਣੇ ਪਟਨੇ ਸਾਹਿਬ ਗਏ ਹਨ, ਪਟਨੇ ਸਾਹਿਬ ਦੀ ਸੰਗਤ ਨੂੰ ਬੇਨਤੀ ਕੀਤੀ ਕਿ ਗਰੀਬ ਨਵਾਜ਼ ਜੀ, ਇਹ ਮਨ ਦਾ ਸੁਧਾਰ ਕਿਵੇਂ ਹੁੰਦਾ ਹੈ, ਮਨ ਕਿਉਂ ਭੁੱਲ ਗਿਆ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਨੌਵੇਂ ਪਾਤਸ਼ਾਹ ਜੀ ਪਟਨੇ ਸਾਹਿਬ ਦੀ ਸੰਗਤ ਨੂੰ ਕਾਂਸੀ ਚੋਂ ਆ ਕੇ ਉੱਤਰ ਬਖਸ਼ਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਭੂਲਿਓ ਮਨ ਮਾਇਆ ਉਰਝਾਇਓ।
ਹੇ ਭਾਈ, ਮਨ ਜਿਹੜਾ ਹੈ ਮਾਇਆ ਵਿੱਚ ਜੀਆਂ ਦਾ ਭੁੱਲ ਗਿਆ ਹੈ। ਇਹ ਮਾਇਆ ਨੇ ਆਪਦੇ ਵਿੱਚ ਉਲਝਾ ਲਿਆ, ਫਸਾ ਲਿਆ ਇਸ ਮਨ ਦੇ ਤਾਈਂ।
ਜੋ ਜੋ ਕਰਮ ਕੀਓ ਲਾਲਚ ਲਗ,
ਇਸ ਮਨ ਨੇ ਮਾਇਆ ਦੇ ਲਾਲਚ 'ਚ ਲੱਗ ਕੇ ਜੋ ਜੋ ਕਰਮ ਇਸ ਨੇ ਮੰਨੇ ਕੇ ਕੀਤੇ ਹੈ, ਚੰਗ ਕਰਮ ਧਰਮ ਆਦਿਕ ਜੋ ਵੀ ਕਰਮ ਕੀਤੇ ਹਨ, ਇਸ ਨੂੰ ਲਾਲਚ ਵਿੱਚ ਲੱਗ ਕੇ ਕੀਤੇ ਹਨ।
ਤਿਹ ਤਿਹ ਆਪ ਬੰਧਾਇਓ।
ਉਹਨਾਂ ਉਹਨਾਂ ਕਰਮਾਂ 'ਚ ਆਪਣੇ ਆਪ ਨੂੰ ਇਹਨੇ ਬਣਾ ਲਿਆ ਹੈ, ਇਉਂ ਕੈਦੀ ਹੋ ਗਿਆ ਆਪ ਹੀ।
ਰਹਾਉ ਸਮਝ ਨਾ ਪਰੀ ਬਿਖੈ ਰਸ ਰਚਿਓ।
ਇਹਨੂੰ ਆਤਮਾ ਦੀ ਵਿਚਾਰ ਦੀ ਸਮਝ ਨਹੀਂ ਪਈ ਹੈ, ਸਤਸੰਗਤ ਨਾਲ ਮਿਲਿਆ ਨਹੀਂ, ਇਸ ਕਰਕੇ ਸਰੂਪ ਦੀ ਸਤ ਸਰੂਪ ਦੀ ਸਮਝ ਨਹੀਂ ਪਈ। ਵਿਸ਼ਿਆਂ ਦੇ ਰਸ ਵਿੱਚ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ ਰਸ ਵਿੱਚ ਰਚ ਗਿਆ ਹੈ।
ਜਸ ਹਰ ਕੋ ਬਿਸਰਾਇਓ।
ਸਮਝ ਤਾਂ ਪੈਂਦੀ ਜੇ ਮਹਾਰਾਜ ਦਾ Kirtan ਭਜਨ ਕਰਦਾ, ਹਰੀ ਦਾ ਜਸ ਕਰਨਾ ਤਾਂ ਇਸ ਨੂੰ ਭੁਲਾ ਹੀ ਦਿੱਤਾ। ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ,
ਸੰਗ ਸੁਆਮੀ ਸੋ ਜਾਣਿਓ ਨਾਹਨ,
ਵੇਖੋ ਭਾਈ, ਜਿਹੜਾ ਹਰ ਵਕਤ ਅੰਗ ਸੰਗ ਹੈ ਪਰਮੇਸ਼ਰ ਸਰਬ ਕਾ ਮਾਲਕ ਹੈ, ਉਹਨੂੰ ਇਹਨੂੰ ਸਮਝਿਆ ਹੀ ਨਹੀਂ ਹੈ ਕਿ ਹੈ ਹੀ ਨਹੀਂ ਕੋਈ, ਮੈਂ ਹੀ ਸਭ ਕੁਝ ਹਾਂ।
ਬਨ ਖੋਜਨ ਕਉ ਧਾਇਓ।
ਫਿਰ ਉਸ ਪਰਮੇਸ਼ਰ ਨੂੰ ਆਪਦੇ ਹਿਰਦੇ 'ਚ ਨਹੀਂ ਸਮਝਿਆ, ਬਣਾ ਨੂੰ ਭਾਲਣ ਵਾਸਤੇ ਚੱਲਿਆ ਗਿਆ, ਕਦੇ ਮਧੂਬਨ 'ਚ ਕਦੇ ਬਿੰਦਰਾਵਨ 'ਚ ਖੋਜ ਕਰਦਾ ਫਿਰਦਾ ਉਸ ਦੀ।
ਰਤਨ ਰਾਮ ਘਟ ਹੀ ਕੇ ਭੀਤਰ,
ਜਿਹੜਾ ਰਤਨ ਰੂਪ ਪਰਮੇਸ਼ਰ ਰਾਮ ਹੈ, ਉਹ ਇਹਦੇ ਹਿਰਦੇ ਦੇ ਅੰਦਰ ਹੀ ਹੈ। ਮਹਾਰਾਜ ਸਾਹਿਬ ਕਹਿੰਦੇ ਹਨ, ਉਸ ਦਾ ਗੁਰਾਂ ਨਾਲ ਮਿਲ ਕੇ ਇਹਨੂੰ ਬ੍ਰਹਮ ਗਿਆਨ ਨਹੀਂ ਪ੍ਰਾਪਤ ਕੀਤਾ।
ਤਾ ਕੋ ਗਿਆਨ ਨਾ ਪਾਇਓ।
ਜੇ ਗਿਆਨ ਪਾ ਲੈਂਦਾ ਇਹਨੂੰ ਦਰਸ਼ਨ ਹੋ ਜਾਂਦੇ।
ਜਨ ਨਾਨਕ ਭਗਵੰਤ ਭਜਨ ਬਿਨ,
ਮਹਾਰਾਜ ਆਪ ਸਤਿਗੁਰੂਓਂ ਕਿਰਪਾ ਕਰੋ। ਮਹਾਰਾਜ ਕਹਿੰਦੇ ਭਾਈ ਭਗਵੰਤ ਦਾ ਭਜਨ ਕਰੇ ਤੋਂ ਬਿਨਾਂ ਨਹੀਂ ਲਾਭ ਹੁੰਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਨੌਵੇਂ ਕਹਿੰਦੇ ਹਨ, ਭਗਵੰਤ ਪਰਮੇਸ਼ਰ ਦੇ ਭਜਨ ਤੋਂ ਬਗੈਰ, Kirtan ਤੋਂ ਬਗੈਰ, ਇੱਧਰ ਹਿੰਦੁਸਤਾਨ 'ਚ ਭਜਨ ਕਹਿੰਦੇ ਆ, Kirtan ਨੂੰ ਭਜਨ ਸੁਣਾਓ, ਭਗਵੰਤ ਦੇ ਭਜਨ ਤੋਂ ਬਗੈਰ
ਬਿਰਥਾ ਜਨਮ ਗਵਾਇਓ।
ਇਹਨਾਂ ਜੀਆਂ ਨੇ ਆਪਦਾ ਜਨਮ ਸਾਰਾ ਹੀ ਨਿਸਫਲ ਗਵਾ ਲਿਆ ਹੈ, ਸਫਲਾ ਨਹੀਂ ਕਰ ਸਕੇ ਮਹਾਰਾਜ ਦਾ ਭਜਨ ਕਰਕੇ।
ਜੈਤਸਰੀ ਮਹੱਲਾ ਨਾਵਾ। ਹਰ ਜੂ ਰਾਖ ਲਿਓ ਪਤ ਮੇਰੀ।
ਫੇਰ ਇੱਕ ਸਿੱਖ ਮਹਾਰਾਜ ਦੇ ਪੈਰੀਂ ਪੈ ਗਿਆ ਕਿ ਸੱਚੇ ਪਾਤਸ਼ਾਹ ਜੀ, ਮੈਨੂੰ ਕਾਲ ਦਾ ਬੜਾ ਭੈ ਹੈ, ਮੇਰੀ ਆਪ ਰੱਖਿਆ ਕਰੋ। ਸੁਣ ਕੇ ਮਹਾਰਾਜ ਕਹਿੰਦੇ ਵਾਹਿਗੁਰੂ ਅੱਗੇ ਅਰਦਾਸ ਕਰ ਭਾਈ ਇਸ ਤਰ੍ਹਾਂ।
ਹਰ ਜੂ ਰਾਖ ਲਿਓ ਪਤ ਮੇਰੀ।
ਹੇ ਹਰਜੂ, ਉਧਰ ਬੋਲੀ ਹੈ ਪਟਨੇ ਸਾਹਿਬ ਦੀ, ਬਿਹਾਰ ਦੇ ਇਲਾਕੇ ਦੀ, ਆਪਾਂ ਜੀ ਕਹਿੰਦੇ, ਉਹ ਜੂ ਕਹਿੰਦੇ ਹੈ। ਇਵੇਂ ਪਟਨੇ ਸਾਹਿਬ ਦੀ ਬੋਲੀ ਅਨੁਸਾਰ ਚੌਪਈ 'ਚ ਵੀ ਜਿਸ ਪ੍ਰਕਾਰ ਕਾਲ ਪਾਏ ਸਿਵਜੂ ਅਵਤਾਰਾ, ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਬ੍ਰਹਮਾ ਜੂ ਥੀਓ, ਜੂ ਸ਼ਬਦ ਮਹਾਰਾਜ ਜੀ ਨੇ ਇਹ ਬਿਹਾਰ ਦੀ ਬੋਲੀ ਨਾਲ ਚੌਪਈ ਵਿੱਚ ਗੁਰੂ ਸਾਹਿਬ ਜੀ ਨੂੰ ਉਹ ਬੋਲੀ ਰੱਖੀ ਹੈ ਜਿਹੜੀ ਬਾਲਕ ਅਵਸਥਾ ਦੀ ਪਟਨੇ ਸਾਹਿਬ ਦੀ ਸੀ। ਇਸ ਪ੍ਰਕਾਰ ਜੂ ਸ਼ਬਦ ਉਧਰ ਵਰਤਦੇ ਸੀ, ਉਸ ਬੋਲੀ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਪਟਨੇ ਸਾਹਿਬ ਇਹ ਬਚਨ ਕਰ ਰਹੇ ਹੈ, ਹੇ ਹਰਜੂ ਹਰ ਹਰੀ ਜੀ, ਹੇ ਪਰਮੇਸ਼ਰ ਜੀ, ਇਹ ਮੇਰੀ ਸੱਚੇ ਪਾਤਸ਼ਾਹ ਪਦ ਇੱਜ਼ਤ ਰੱਖ ਲਓ, ਕਿਰਪਾ ਕਰੋ, ਬਖਸ਼ਿਸ਼ ਕਰੋ।
ਰਾਖ ਲਿਓ ਪਤ ਮੇਰੀ। ਜਮ ਕੋ ਤਰਾਸ ਭਇਓ ਔਰ ਅੰਤਰ।
ਹੇ ਅੰਤਰਜਾਮੀ, ਮੈਨੂੰ ਜਮਾਂ ਦਾ ਜਿਹੜਾ ਡਰ ਹੈ, ਜੰਮਣ ਮਰਨ ਦੇ ਦੇਣ ਵਾਲਾ, ਇਹ ਡਰ ਬਹੁਤ ਹਿਰਦੇ ਅੰਦਰ ਪੈ ਗਿਆ ਹੈ। ਧੰਨ ਉਹ ਪੁਰਖ ਜਿਨ੍ਹਾਂ ਦੇ ਕਾਲ ਚੇਤੇ ਆਉਂਦਾ ਹੈ। ਜੇ ਪੂਰੀ ਮੌਤ ਚੇਤੇ ਆ ਜਾਏ, ਗਰਾਹੀ ਮੂੰਹ 'ਚ ਫੁੱਲ ਜਾਂਦੀ, ਅੰਦਰ ਨਹੀਂ ਲੰਘਦੀ। ਇਸ ਪ੍ਰਕਾਰ ਜਮਾਂ ਦਾ ਡਰ ਮੇਰੇ ਹਿਰਦੇ ਦੇ ਅੰਦਰ ਮਹਾਰਾਜ ਪੈ ਗਿਆ। ਇੱਕ ਰਾਜਾ ਸੀ, ਉਹ ਸੰਤਾਂ ਦੇ ਤਾਈਂ ਕਹਿਣ ਲੱਗਾ ਕਿ ਮਹਾਰਾਜ, ਆਪ ਹਮੇਸ਼ਾ ਲਈ ਕਿਵੇਂ ਮਨ ਨੂੰ ਜਿੱਤ ਕੇ ਰੱਖਦੇ ਹੋ? ਤਾਂ ਕਹਿਣ ਲੱਗੇ, ਹੇ ਰਾਜਾ, ਤੂੰ ਅੱਜ ਤੋਂ ਸੱਤਾਂ ਦਿਨਾਂ ਦੇ ਅੰਦਰ ਸਰੀਰ ਛੱਡ ਜਾਣਾ। ਸੁਣ ਕੇ ਰਾਜੇ ਨੂੰ ਰਾਣੀਆਂ ਕੋਲੇ ਖੜੀਆਂ ਅਤੇ ਸਾਰੇ ਵਜ਼ੀਰ ਖੜੇ ਐ, ਅਹਿਲਕਾਰ ਖੜੇ ਐ, ਕੁਝ ਨਹੀਂ ਸੁਝਦਾ। ਕਹਿੰਦਾ ਮੈਂ ਸੱਤਵੇਂ ਦਿਨ ਨੂੰ ਮਰ ਜਾਣਾ, ਮੰਜੀ ਤੇ ਜਾ ਕੇ ਡਿੱਗ ਪਿਆ। ਉਸ ਵੇਲੇ ਫਿਰ ਸੰਤ ਮਹਾਤਮਾ ਆਏ, ਕਹਿਣ ਲੱਗੇ, ਹੇ ਰਾਜਾ, ਮਰੇਗਾ ਸੱਤਾਂ ਦਿਨਾਂ 'ਚ ਹੀ, ਪਰ ਹੁਣ ਨਹੀਂ ਮਰਦਾ। ਦੱਸ, ਤੇਰੇ ਕੋਲੇ ਰਾਣੀਆਂ ਖੜੀਆਂ ਸੀ, ਵਜ਼ੀਰ ਖੜੇ ਸੀ, ਅਹਿਲਕਾਰ ਖੜੇ ਸੀ, ਕੋਈ ਗੱਲ ਤੇਰੇ ਚੇਤੇ ਰਹੀ? ਕਹਿੰਦਾ ਮਹਾਰਾਜ, ਮੈਨੂੰ ਤਾਂ ਮਰਨ ਦਾ ਐਸਾ ਡਰ ਪਿਆ, ਮੇਰੇ ਤਾਂ ਕੋਈ ਗੱਲ ਚੇਤੇ ਨਹੀਂ ਆਈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਪਏ ਸੀ, ਕਾਲ ਦਾ ਭੈ ਹਰ ਵਕਤ ਚੇਤੇ ਰੱਖਦੇ ਹਾਂ, ਇਸ ਕਰਕੇ ਸਾਡਾ ਮਨ ਵਿਕਾਰਾਂ 'ਚ ਨਹੀਂ ਜਾਂਦਾ ਹੈ।
ਹਰ ਜੂ ਰਾਖ ਲਿਓ ਪਤ ਮੇਰੀ।
ਹੇ ਹਰੀ ਅਕਾਲ ਪੁਰਖ ਜੀ, ਸਾਡੀ ਇੱਜ਼ਤ ਰੱਖ ਲਓ, ਪਤ ਰੱਖੋ ਹੇ ਪਤੀ ਹਰੀ।
ਜਮ ਕੋ ਤਰਾਸ ਭਇਓ ਔਰ ਅੰਤਰ।
ਹੇ ਮਹਾਰਾਜ, ਸਾਡੇ ਅੰਦਰ ਜਮਾਂ ਦਾ ਜਿਹੜਾ ਡਰ ਹੈ, ਜੈ ਲਾਲ ਜਗਾਤੀ ਕਾਢ ਦਾ ਡਰ ਪਿਆ ਹੋਇਆ ਹਿਰਦੇ ਦੇ ਅੰਦਰ, ਤੈਂ ਕਰਦਲ ਕਰਨ ਮਹਾਬਲੀ ਤਿਵੇਂ ਆਗਲੜੇ ਮੈਂ ਰਹਿਣ ਨਾ ਜਾਏ। ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਜਮਾਂ ਦੇ ਭੈ ਤੋਂ ਤਰ ਜਾਵਾਂਗੇ, ਪਾਰ ਹੋ ਜਾਵਾਂਗੇ, ਕਰਨ ਵਰਗੇ ਜਿਹੜੇ ਮਹਾਬਲੀ ਸੀ ਉਹ ਵੀ ਹਾਥੀਆਂ ਨੂੰ ਮਲ ਦੇਣ ਵਾਲਿਆਂ ਨੂੰ ਉਹ ਜਮਾਂ ਨੇ ਮਲ ਦਿੱਤਾ, ਉਹਨਾਂ ਦੇ ਅੱਗੇ ਕਿਸੇ ਤੋਂ ਰਿਹਾ ਨਹੀਂ ਜਾਣਾ। ਇਸ ਪ੍ਰਕਾਰ ਸਾਧ ਸੰਗਤ ਜੀ, ਉਹ ਪਰਮੇਸ਼ਰ ਤੋਂ ਜਿਹੜੇ ਜਮਦੂਤ ਹੈ ਬੜੇ ਭੈਦਾਇਕ, ਉਹਨਾਂ ਡਰ ਕਹਿੰਦਾ ਮਹਾਰਾਜ ਮੇਰੇ ਅੰਦਰ ਸੇ ਕਹਿੰਦਾ ਬਹੁਤ ਹੋ ਗਿਆ ਹੈ।
ਸਰਨ ਗਹੀ ਕਿਰਪਾ ਨਿਧ ਤੇਰੀ।
ਹੇ ਕਿਰਪਾ ਦੇ ਸਮੁੰਦਰ ਅਕਾਲ ਪੁਰਖ, ਮੈਂ ਆਪ ਜੀ ਦੀ ਸ਼ਰਨ ਗ੍ਰਹਿਣ ਕੀਤੀ ਹੈ ਬਚਣ ਵਾਸਤੇ।
ਰਹਾਉ। ਮਹਾ ਪਤਿਤ ਮੁਗਧ ਲੋਭੀ ਫੁਨ।
ਹੇ ਮਹਾਰਾਜ, ਮੈਂ ਬੜਾ ਪਤਿਤ ਗਿਰਿਆ ਹੋਇਆ ਹਾਂ ਆਪਣੇ ਕਰਮਾਂ ਵੱਲੋਂ, ਸ੍ਰੇਸ਼ਟ ਕਰਮਾਂ ਵੱਲੋਂ ਮੇਰੀ ਗਿਰਾਵਟ ਹੈ ਅੰਦਰ, ਮੇਰਾ ਜੀਵਨ ਢਿੱਲਾ ਹੈ ਮਹਾਰਾਜ, ਪਤਿਤ ਹਾਂ। ਅਤੇ ਜਿਵੇਂ ਚਾਰ ਕੁਰਹਿਤਾਂ ਕਰਨ ਵਾਲੇ ਨੂੰ ਪਤਿਤ ਸਿੱਖਾਂ ਨੂੰ ਕਹੀਦਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਗਊ ਦਾ ਮਾਸ ਵਰਤਣ ਵਾਲੇ ਹਿੰਦੂ ਨੂੰ ਪਤਿਤ ਕਹੀਦਾ ਹੈ, ਸੂਰ ਦਾ ਮਾਸ ਖਾਣ ਵਾਲੇ ਮੁਸਲਮਾਨ ਨੂੰ ਪਤਿਤ ਕਹੀਦਾ ਹੈ। ਇਸੇ ਪ੍ਰਕਾਰ ਬੱਜਰ ਕੁਰਹਿਤਾਂ ਕਰਨ ਵਾਲਾ ਮੈਂ ਮਹਾ ਪਤਿਤ ਹਾਂ ਤੇ ਮੁਗਧ ਬੇਸਮਝ ਹਾਂ, ਸ਼ਾਸਤਰ ਗਿਆਨ ਤੋਂ ਹੀਣਾ ਹਾਂ, ਲੋਭੀ ਹਾਂ ਪਦਾਰਥਾਂ ਦਾ ਫੁਨ ਪੁਨਾ ਮੈਂ।
ਕਰਤ ਪਾਪ ਅਬ ਹਾਰਾ।
ਇਉਂ ਮਹਾਰਾਜ ਮੈਂ ਪਾਪ ਕਰਦਾ ਕਰਦਾ ਹਾਰ ਚੁੱਕਾ ਹਾਂ, ਮੈਨੂੰ ਬਚਾਉਣਾ ਕਰੋ, ਕਿਰਪਾ ਕਰੋ, ਹਾਰ ਕੇ ਸ਼ਰਨ ਆਇਆ ਹਾਂ ਆਪ ਕੀ।
ਭੈ ਮਰਬੇ ਕੋ ਬਿਸਰਤ ਨਾਹਨ।
ਹੇ ਅੰਤਰਜਾਮੀ, ਮੇਰੇ ਭੈ ਜਿਹੜਾ ਮੌਤ ਦਾ ਦਿਲੋਂ ਭੁੱਲਦਾ ਨਹੀਂ, ਹਰ ਵਕਤ ਚੇਤੇ ਰਹਿੰਦਾ ਹੈ।
ਤਿਹ ਚਿੰਤਾ ਤਨ ਜਾਰਾ।
ਇਸ ਚਿੰਤਾ ਨਾਲ ਮੈਂ ਆਪਦੇ ਸਰੀਰ ਨੂੰ ਮਾਰਿਆ ਅਗਨੀ ਦੀ ਨਾਲ ਜਿਵੇਂ ਸਾੜ ਲਵੇ ਕੋਈ, ਐ ਸਰੀਰ ਮੇਰਾ ਚਿੰਤਾ ਰੂਪੀ ਅਗਨੀ ਨਾਲ ਜਲਦਾ ਜਾ ਰਿਹਾ, ਜਾਲ ਲਿਆ ਹੈ ਮੈਂ।
ਕੀਏ ਉਪਾਵ ਮੁਕਤ ਕੇ ਕਾਰਨ।
ਹੇ ਗਰੀਬ ਨਵਾਜ, ਮੈਂ ਮੁਕਤੀ ਵਾਸਤੇ ਤੀਰਥ ਯਾਤਰਾ ਕੀਤੀ, ਯੋਗਾ ਅਭਿਆਸ ਕੀਤਾ, ਤਪ ਕੀਤਾ, ਬਣਾ 'ਚ ਜਾ ਕੇ ਬਾਣ ਪ੍ਰਸਤੀ ਬਣਿਆ, ਉਹ ਬੜੇ ਯਤਨ ਕੀਤੇ ਮੁਕਤੀ ਦੇ ਵਾਸਤੇ।
ਦਹਿ ਦਿਸ ਕਉ ਉਠ ਧਾਇਆ।
ਦਸੋ ਦਿਸ਼ਾ 'ਚ ਚਾਰੇ ਮੈਂ ਦੌੜਦਾ ਫਿਰਦਾ ਰਿਹਾ ਮਹਾਰਾਜ, ਚਾਰੇ ਦਿਸ਼ਾ ਹਨਗੀਆਂ, ਦੱਖਣ ਪੂਰਬ ਪੱਛਮ ਆਦਿਕ ਚਾਰ ਉਪ ਦਿਸ਼ਾ ਹਨ। ਇਉਂ ਦਸੋ ਦਿਸ਼ਾ ਦੇ ਜਿਹੜੇ ਪਦਾਰਥ ਹੈ ਉਹਨਾਂ 'ਚ ਦੌੜਦਾ ਫਿਰਦਾ ਰਿਹਾ ਮੈਂ।
ਘਟ ਹੀ ਭੀਤਰ ਬਸੈ ਨਿਰੰਜਨ।
ਜੋ ਸਾਰਿਆਂ ਦੇ ਘਟ ਅੰਤঃਕਰਨ ਦੇ ਅੰਦਰ, ਹਿਰਦਿਆਂ ਦੇ ਅੰਦਰ ਨਿਰੰਜਨ ਸੁੱਧ ਬ੍ਰਹਮ ਵਸ ਰਿਹਾ ਹੈ,
ਤਾ ਕੋ ਮਰਮ ਨਾ ਪਾਇਆ।
ਉਸ ਦਾ ਮਹਾਰਾਜ ਮੈਂ ਭੇਤ ਨਹੀਂ ਪਾਇਆ, ਕਿਵੇਂ ਉਹਦੇ ਵਿੱਚ ਜੁੜਾਂ ਮੈਨੂੰ ਸਮਝ ਨਹੀਂ ਪਈ ਹੈ।
ਨਾਹਨ ਗੁਣ ਨਾਹਨ ਕਛ ਜਪ ਤਪ।
ਹੇ ਸਤਿਗੁਰੂ, ਮੇਰੇ 'ਚ ਗੁਣ ਕੋਈ ਸਤ ਸੰਤੋਖ ਦਇਆ ਧਰਮ ਆਦਿ ਕਹੇ ਨਹੀਂਗਾ, ਅਤੇ ਨਾ ਗਿਆਨ ਆਦਿ ਗੁਣ ਹੈ ਮੇਰੇ ਵਿੱਚ, ਨਾ ਲਿਵ ਲਾਉਣ ਦਾ ਗੁਣ ਹੈ, ਨਾ ਪ੍ਰੇਮ ਦਾ ਗੁਣ ਹੈ, ਤੇ ਨਾ ਹੀ ਕੋਈ ਦੇਵੀ ਦੇਵਤਾ ਜਾਪ ਨਹੀਂ ਕੀਤਾ, ਨਾ ਮੈਂ ਤਪ ਸਰੀਰ ਕਰਕੇ ਕਿਸੇ ਪ੍ਰਕਾਰ ਚਿੱਤ ਦੀ ਇਕਾਗਰਤਾ ਰੂਪੀ ਤਪ ਕੀਤਾ ਹੈ।
ਕੌਣ ਕਰਮ ਅਬ ਕੀਜੈ।
ਹੇ ਮਹਾਰਾਜ, ਮੇਰੇ ਯੋਗ ਹੁਣ ਕਿਹੜਾ ਕਰਮ ਹੈ ਜਿਹੜਾ ਇਸ ਕਾਲ 'ਚ ਸਾਰੀ ਜ਼ਿੰਦਗੀ ਸਮਾਂ ਬੀਤ ਚੁੱਕਾ ਹੈ, ਕਿਹੜਾ ਕਰਮ ਹੁਣ ਕਰੀਏ ਮਹਾਰਾਜ, ਸਰੀਰ 'ਚ ਸਮਰੱਥਾ ਨਹੀਂ ਰਹੀ ਹੈ।
ਨਾਨਕ ਹਾਰ ਪਰਿਉ ਸਰਣਾਗਤ।
ਹੇ ਗਰੀਬ ਨਵਾਜ, ਮਹਾਰਾਜ ਕਹਿੰਦੇ ਇਸ ਪ੍ਰਕਾਰ ਕਹੋ ਭਾਈ, ਹੇ ਮਹਾਰਾਜ ਮੈਂ ਹਾਰ ਕੇ ਪੈ ਗਿਆ ਹਾਂ, ਆਪਦੀ ਸ਼ਰਨ ਆ ਕੇ ਗਤ ਪ੍ਰਾਪਤ ਹੋਇਆ ਹਾਰ ਕੇ ਜਨਮਾਂ ਜਨਮਾਂ ਦੇ ਵਿੱਚੋਂ।
ਅਭੈ ਦਾਨ ਪ੍ਰਭ ਦੀਜੈ।
ਹੇ ਪ੍ਰਭੂ ਅਕਾਲ ਪੁਰਖ, ਨਿਰਭੈਤਾ ਦਾ ਦਾਨ ਸਾਨੂੰ ਬਖਸ਼ੋ, ਆਪਦੇ ਨਾਮ ਦੀ ਦਾਤ ਵੇਖ ਕੇ ਅਭੈ ਪਦ ਦਾਨ Simran ਸੁਆਮੀ ਕੋ, Simran ਕਰਕੇ ਅਭੈ ਪਦਵੀ ਦਾ ਦਾਨ ਦਿਓ ਸਾਨੂੰ।
ਜੈਤਸਰੀ ਮਹੱਲਾ ਨਾਵਾ। ਮਨ ਰੇ ਸਾਚਾ ਗਹੂ ਵਿਚਾਰਾ।
ਹੋਰ ਤੀਜਾ ਸ਼ਬਦ ਗੁਰੂ ਸਾਹਿਬ ਜੀ ਉਚਾਰਨ ਕਰਦੇ ਨੇ, ਹੇ ਭਾਈ ਰੇ ਭਾਈ, ਆਪਣੇ ਮਨ ਦੇ ਅੰਦਰ ਇਹ ਸੱਚਾ ਵਿਚਾਰ ਹੈ ਜੋ ਅਸੀਂ ਕਥਨ ਕਰਦੇ ਹਾਂ। ਇਸ ਵਿਚਾਰ ਨੂੰ ਗਹੋ ਪਕੜਨਾ ਕਰੋ, ਸੱਚੀ ਵਿਚਾਰ ਦੇ ਤਾਂ ਗ੍ਰਹਿਣ ਕਰੋ।
ਰਾਮ ਨਾਮ ਬਿਨ ਮਿਥਿਆ ਮਾਨੋ।
ਹੇ ਪਿਆਰਿਆ, ਰਾਮ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮਿਥਿਆ ਹੋਇਆ ਹੀ ਸਭ ਕੁਝ ਪ੍ਰਤੀਤ ਹੋ ਰਿਹਾ ਹੈ। ਮੰਨ ਲੈ, ਨਾ ਆਦਿ ਚ ਸੀ ਨਾ ਅੰਤ ਚ ਹੋਣਾ, ਹੁਣ ਵੀ ਹੈ ਨਹੀਂ ਪਰ ਪ੍ਰਤੀਤ ਹੋ ਰਿਹਾ ਹੈ।
ਸਗਰੋ
ਮਿਥਿਆ ਇਹੋ ਜਿਹਾ ਪ੍ਰਤੀਤ ਹੋਵੇ ਤੇ ਹੋਵੇ ਨਾ ਕੁਝ।
ਸਗਰੋ ਇਹੋ ਸੰਸਾਰਾ।
ਇਹ ਜਿੰਨਾ ਸਾਰਾ ਸੰਸਾਰ ਹੈ ਇਸ ਪ੍ਰਕਾਰ ਦਾ ਜਾਣ ਲੈ।
ਰਹਾਉ ਜਾ ਕਉ ਜੋਗੀ ਖੋਜਤ ਹਾਰੇ।
ਜਿਸ ਪਰਮੇਸ਼ਰ ਨੂੰ ਜਿਹੜੇ ਜੋਗੀ ਹੈ ਲੋਕ, ਇਹ ਦਸਵੇਂ ਦਵਾਰ ਚੇਤਨ ਦੀ ਲਾਟ ਜਿਵੇਂ ਚੌਮੁਖ ਦੀਵਾ ਜੋ ਦੁਆਰ ਇਉਂ ਕਹਿੰਦੇ ਹਨ, ਇਉਂ ਖੋਜਦੇ ਖੋਜਦੇ ਹਾਰ ਗਏ। ਅੰਦਰ ਪਹਿਲਾਂ ਛੇ ਚੱਕਰਾਂ ਨੂੰ ਸੋਧਦੇ ਰਹਿੰਦੇ ਹੈ। ਪਹਿਲਾਂ ਮੂਲਾਧਾਰ ਚੱਕਰ ਹੈ, ਉਹਦੇ 'ਚ ਗਣੇਸ਼ ਦਾ ਵਾਸਾ ਹੈ, ਅਤੇ ਇਸੇ ਪ੍ਰਕਾਰ ਦੂਸਰਾ ਮਣੀ ਸੋਧਾ ਰਾਸ਼ਟਾਂਗ ਚੱਕਰ ਹੈ, ਉਹਦੇ 'ਚ ਬ੍ਰਹਮਾ ਦਾ ਵਾਸਾ ਹੈ। ਤੀਜੇ 'ਚ ਮਣੀਪੁਰਕ ਵਿਸ਼ਨੂੰ ਦਾ ਵਾਸਾ ਹੈ। ਚੌਥਾ ਅਨਾਹਤ ਚੱਕਰ ਹੈ, ਉਹਦੇ ਵਿੱਚ ਸ਼ਿਵ ਜੀ ਦਾ ਵਾਸਾ ਹੈ। ਅਤੇ ਇਸੇ ਪ੍ਰਕਾਰ ਪੰਜਵਾਂ ਬਸੁੱਧ ਚੱਕਰ ਹੈ, ਉਹਦੇ ਜੀਵ ਦਾ ਵਾਸਾ ਹੈ। ਛੇਵਾਂ ਆਗਿਆ ਚੱਕਰ ਹੈ, ਉਹਦੇ 'ਚ ਗੁਰਾਂ ਦਾ ਵਾਸਾ ਹੈ। ਇਸ ਪ੍ਰਕਾਰ ਛੇ ਚੱਕਰਾਂ ਤੋਂ ਅੱਗੇ ਦਸਵੇਂ ਦਵਾਰ ਦੀ ਰੋਸ਼ਨੀ ਹੈ। ਇਸ ਪ੍ਰਕਾਰ ਜਿਸ ਨੂੰ ਜੋਗੀ ਜਿਹੜੇ ਹਨ
ਜਾ ਕਉ ਜੋਗੀ ਖੋਜਤ ਹਾਰੇ,
ਉਹ ਖੋਜਦੇ ਖੋਜਦੇ ਹਾਰ ਗਏ ਹਨ,
ਪਾਇਓ ਨਾਹਿ ਤੇ ਪਾਰਾ।
ਉਸ ਬ੍ਰਹਮ ਦਾ ਪਾਰਾਵਾਰ ਨਹੀਂ ਪਾ ਸਕਦੇ, ਫੇਰ ਚੱਕਰਾਂ ਵਿੱਚ ਹੀ ਆ ਕੇ ਪਰਤ ਜਾਂਦੇ ਆ।
ਸੋ ਸੁਆਮੀ ਸੋ ਸੁਆਮੀ ਤੁਮ ਨਿਕਟ ਪਛਾਨੋ,
ਉਹ ਸਰਬ ਕਾ ਸੁਆਮੀ ਜਿਸ ਨਾਲ ਜੋਗੀ ਛਿਆਂ ਚੱਕਰਾਂ ਨੂੰ ਵੇਖਦੇ ਐ, ਦਸਵੇਂ ਦਵਾਰ ਦੀ ਲਾਟ ਨੂੰ ਵੇਖਦੇ ਐ, ਉਹ ਸੁਆਮੀ ਆਪਣਾ ਆਤਮਾ ਰੂਪ ਤੂੰ ਅਤਿਅੰਤ ਨੇੜੇ ਜਾਣਨਾ ਕਰ।
ਰੂਪ ਰੇਖ ਤੇ ਨਿਆਰਾ।
ਉਹਦਾ ਰੂਪ ਜਿਹੜੇ ਜੋਗੀ ਹੈ ਬੋਹੜ ਦੀ ਗੋਲ ਜਿੱਡਾ ਆਦਮੀ ਦਾ ਆਕਾਰ ਵੇਖਦੇ ਆ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਤੂੰ ਉਹ ਮੂਰਤ ਦਾ ਮਾਇਆ ਕਰਕੇ ਜੋਗੀਆਂ ਦੇ ਮਨ ਦੀ ਕਲਪੀ ਹੋਈ ਹੈ, ਇਸ ਪ੍ਰਕਾਰ ਦੀ ਮੂਰਤ ਹੈ। ਤੂੰ ਰੂਪ ਉਹ ਜਿਹੜਾ ਆਕਾਰ ਹੈ ਉਸਦਾ ਰੇਖ ਮਸ਼ਕਾ ਸ਼ਾਦਕ ਲਖੀਰਾਂ ਜਿਹੜੀਆਂ ਹਨ ਇਹਨਾਂ ਤੋਂ ਨਿਆਰਾ ਸਮਝ। ਉਹ ਸਵੈਂ ਪ੍ਰਕਾਸ਼ ਰੂਪ ਹੈ, ਆਪਣਾ ਆਪ ਰੂਪ ਪ੍ਰਕਾਸ਼ ਰੂਪ ਹੈ, ਦੇਖਣਾ ਕਰ, ਅੰਗੂਠੇ ਜਿੱਡਾ ਨਹੀਂ ਹੈ। ਉਹ ਤਾਂ ਇਹ ਤਾਂ ਸਾਡੀ ਗਲਤੀ ਹੈ ਕਿ ਜਿਸ ਵਾਹਿਗੁਰੂ ਨੇ ਐਡਾ ਵੱਡਾ ਸਾਰਾ ਸੰਸਾਰ ਰਚਿਆ ਹੈ, ਉਸ ਨੂੰ ਅਸੀਂ ਇਸ ਸਮੇਰ ਪਰਬਤ ਐਡੇ ਵੱਡੇ, ਆਕਾਸ਼ ਐਡੇ ਵੱਡੇ, ਸੋ ਉਸ ਪਰਮੇਸ਼ਰ ਨੂੰ ਅਸੀਂ ਨਾਮਲੂਮ ਹਸਤੀ ਸਮਝੀ ਬੈਠੇ ਵੀ ਛੋਟਾ ਜਿਹਾ ਕਿਤੇ ਲੁਕਿਆ ਹੋਣਾ, ਨਾਮਲੂਮ ਹਸਤੀ ਹੈ। ਹੈ ਉਹ ਰੂਪ ਰੇਖ ਤੋਂ ਨਿਆਰਾ ਤੇ ਹੈ ਸਾਰਿਆਂ 'ਚ ਮਿਲਿਆ ਹੋਇਆ। ਉਹ ਨੇੜੇ ਪਛਾਣ ਆਪਣਾ ਆਤਮਾ ਰੂਪ ਕਰਕੇ।
ਮਹਾਰਾਜ ਮੈਨੂੰ ਸਮਝ ਨਹੀਂ ਪਈ ਹੈ।
ਪਾਵਨ ਨਾਮ ਜਗਤ ਮੈਂ ਹਰ ਕੂ,
ਹੇ ਸਿੱਖਾ, ਤੇਰਾ ਮਨ ਪਵਿੱਤਰ ਨਹੀਂ, ਇਸ ਕਰਕੇ ਤੈਨੂੰ ਉਸ ਦੀ ਸਮਝ ਨਹੀਂ ਪੈਂਦੀ। ਪਵਿੱਤਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ ਜੱਗ ਦੇ ਵਿੱਚ ਪਵਿੱਤਰ।
ਕਬਹੂ ਨਾਹਿ ਸੰਭਾਰਾ।
ਉਹਨੂੰ ਪਿਆਰਿਆ ਕਦੇ ਤਾਂ ਯਾਦ ਨਹੀਂ ਕੀਤਾ, ਜੇ ਯਾਦ ਕਰਦਾ ਮਨ ਸ਼ੁੱਧ ਹੋ ਜਾਂਦਾ। ਜਿਵੇਂ ਸਾਫ਼ ਸ਼ੀਸ਼ੇ 'ਚ ਮੂੰਹ ਦਿਸ ਪੈਂਦਾ, ਐ ਮਨ ਸਾਫ਼ ਵਿੱਚ ਮਹਾਰਾਜ ਦੇ ਜੋਤੀ ਸਰੂਪ ਦੇ ਦਰਸ਼ਨ ਪਾ ਲੈਂਦਾ। ਉਸ ਨੂੰ ਕਦੇ ਚੇਤੇ ਹੀ ਨਹੀਂ ਕੀਤਾ ਤਾਂ ਹੈ।
ਨਾਨਕ ਸਰਨ ਪਰਿਓ ਜਗ ਬੰਦਨ,
ਫੇਰ ਮਹਾਰਾਜ ਦੇ ਚਰਨੀ ਪੈ ਗਿਆ ਸਿੱਖ। ਉਸ ਵੇਲੇ ਮਹਾਰਾਜ ਬਖਸ਼ਣ ਵਾਸਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਨ, ਹੇ ਜੱਗ ਦੇ ਬੰਦਨ ਪੂਜਨੀਕ ਪਰਮੇਸ਼ਰ, ਹੇ ਸਾਰੇ ਸੰਸਾਰ ਦੇ ਬੰਦਨਾ ਕਰਨ ਦੇ ਲਾਇਕ ਵਾਹਿਗੁਰੂ, ਆਪ ਦੀ ਸ਼ਰਨ ਪਏ ਹਾਂ।
ਰਾਖੋ ਬਿਰਦ ਤੁਹਾਰਾ।
ਆਪ ਦਾ ਬਿਰਦ ਪਰਨਾ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਬਿਰਦ ਸੁਆਮੀ ਸੰਦਾ, ਆਪ ਦਾ ਬਿਰਦ ਆਪ ਦੇ ਸੇਵਕਾਂ ਦੀ ਰੱਖਿਆ ਕਰਨੀ, ਇਹ ਪਰਨ ਹੈ। ਬਿਰਦਵਾਣੇ ਦੀ ਲਾਜ ਰੱਖਦੇ ਹੋ। ਨਿਰਭ ਕੰਨਿਆ ਕੇ ਕਾਰਨ ਇੱਕ ਭਇਆ ਭੇਖ ਧਾਰੀ, ਕਾਮਾ ਰਥੀ ਸਵਾਰਥੀ ਵਾਂ ਕੀ ਪੈ ਸਵਾਰੀ। ਇਹ ਆਪ ਨੂੰ ਬਿਰਦ ਬਾਣੀ ਲਾਜ ਹੈ, ਤੁਹਾਡੇ ਭੇਖੀ ਬਣੇ ਹੋਏ ਹਾਂ। ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਾਡੀ ਲੱਜਿਆ ਰੱਖੋ। ਇਉਂ ਕਹਿ ਕੇ ਉਹ ਸਿੱਖ ਨੂੰ ਵਾਹਿਗੁਰੂ ਦੇ ਵਿੱਚ ਮੇਲਤਾ ਸਤਿਗੁਰੂ ਜੀ ਨੇ। ਇਹ ਤਿੰਨ ਸ਼ਬਦ ਪੜ੍ਹਨੇ ਸਾਹਿਬ ਚ ਚਾਰੇ ਕਾਂਸੀ ਤੋਂ ਆ ਕੇ ਸਤਿਗੁਰਾਂ ਨੇ। ਹੁਣ ਬਾਕੀ ਦੀ ਜਿਹੜੀ ਬਾਣੀ ਹੈ ਮੱਧ ਤੱਕ ਆਉਣੀ, ਉਹ ਸ਼ਾਮ ਨੂੰ ਅੱਗੇ ਕਥਾ ਕਰਾਂਗੇ।
ਪਾਵਨ ਨਾਮ ਜਗਤ ਮੈਂ ਹਰ ਕੋ, ਕਬਹੂ ਨਾਹਿ ਸੰਭਾਰਾ।
ਜਗਤ ਮੈਂ ਹਰ ਕਬਹੂ ਨਾਹਿ ਸੰਭਾਰਾ, ਨਾਨਕ ਸਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਹਾਰਾ।
ਨਾਨਕ ਸਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।